ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਰਾਜਾ ਸੀ। ਉਹ ਭਾਵੇਂ ਬਹੁਤ ਚੰਗਾ ਸੀ, ਪਰ ਬੜਾ ਹੀ ਆਲਸੀ ਰਾਜਾ ਸੀ। ਉਹ ਇੱਕ ਬਹੁਤ ਹੀ ਵੱਡੇ ਮਹਿਲ ਵਿੱਚ ਰਹਿੰਦਾ ਸੀ। ਉਸ ਦਾ ਕੰਮ ਕਰਨ ਲਈ ਬਹੁਤ ਸਾਰੇ ਨੌਕਰ-ਚਾਕਰ ਸਨ। ਉਸ ਦੇ ਰਾਜ ਵਿੱਚ ਲੋਕ ਖੇਤੀ ਕਰਦੇ ਸੀ, ਜਿਨ੍ਹਾਂ ਦਾ ਕਿਸ ਜਿਨ੍ਹਾਂ ਨੂੰ ਕਿਸਾਨ ਆਖਦੇ ਸਨ। ਵਪਾਰੀ ਸੀ, ਜੋ ਵਪਾਰ ਕਰਦੇ ਸੀ। ਬਹੁਤ ਸਾਰੇ ਕਾਰੀਗਰ ਸੀ, ਜੋ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੇ ਸੀ। ਰਾਜਾ ਉਹਨਾਂ ਸਾਰਿਆਂ ਤੋਂ ਆਪਣਾ ਹਿੱਸਾ ਵਸੂਲਿਆ ਕਰਦਾ ਸੀ, ਪਰ ਇਸ ਦਾ ਲੋਕਾਂ ਨੂੰ ਕੋਈ ਦੁੱਖ ਨਹੀਂ ਸੀ। ਲੋਕ ਉਸ ਦੇ ਰਾਜ ਵਿੱਚ ਬਹੁਤ ਸੁਖੀ ਸੀ, ਕਿਉਂਕਿ ਰਾਜਾ ਕਿਸੇ ਨੂੰ ਬਹੁਤਾ ਤੰਗ ਨਹੀਂ ਸੀ ਕਰਦਾ। ਉਸ ਦੀ ਪਰਜਾ ਖੁਸ਼ਹਾਲ ਸੀ ਤੇ ਅਧਿਕਾਰੀ ਤੇ ਅਹਿਲਕਾਰ ਇਮਾਨਦਾਰ ਸੀ। ਉਹਨਾਂ ਦਾ ਰਾਜਾ ਬੜਾ ਚੰਗਾ ਸੀ, ਪਰ ਉਸ ਵਿੱਚ ਇੱਕ ਹੀ ਔਗਣ ਸੀ ਤੇ ਉਹ ਸੀ ਉਸ ਦਾ ਆਲਸੀ ਹੋਣਾ। ਉਹ ਬੜਾ ਹੀ ਆਲਸੀ ਰਾਜਾ ਸੀ। ਉਹ ਦੇਰ ਤੱਕ ਸੁੱਤਾ ਰਹਿੰਦਾ ਸੀ। ਉਸ ਨੂੰ ਸੌਣਾ ਬਹੁਤ ਪਸੰਦ ਸੀ, ਪਰ ਜਦੋਂ ਉਸ ਨੂੰ ਹਰ ਰੋਜ਼ ਸਵੇਰੇ ਜਾਗਣਾ ਪੈਂਦਾ ਸੀ, ਇਹ ਉਸ ਨੂੰ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਉਸ ਨੂੰ ਜਗਾਉਣ ਲਈ ਇੱਕ ਨੌਕਰ ਸੀ, ਜਿਸ ਦਾ ਰੋਜ਼ ਕੰਮ ਸਵੇਰੇ ਆਪਣੇ ਰਾਜੇ ਨੂੰ ਉਠਾਉਣਾ ਹੁੰਦਾ ਸੀ। ਇੱਕ ਵਾਰੀ ਰਾਜੇ ਨੇ ਉਸ ਨੌਕਰ ਨੂੰ ਨੌਕਰੀ ਤੋਂ ਕੱਢ ਕੇ ਘਰੇ ਭੇਜ ਦਿੱਤਾ। ਉਹ ਆਪਣੇ ਉਸ ਨੌਕਰ ਉੱਪਰ ਬਹੁਤ ਨਾਰਾਜ਼ ਸੀ। ਅਗਲੇ ਦਿਨ ਉਹ ਨੌਕਰ ਫਿਰ ਵਾਪਸ ਆ ਗਿਆ। ਉਸ ਨੇ ਕਿਹਾ, "ਮਹਾਰਾਜ ਦੀ ਜੈ ਹੋਵੇ, ਮਹਾਰਾਜ ਦੇ ਜਾਗਣ ਦਾ ਵੇਲਾ ਹੋ ਗਿਆ ਹੈ, ਬਾਹਰ ਸਵੇਰ ਹੋ ਗਈ ਹੈ।" ਨੌਕਰ ਦੀ ਆਵਾਜ਼ ਸੁਣ ਕੇ ਰਾਜੇ ਨੂੰ ਬਹੁਤ ਖਿਝ ਆਈ। ਉਸ ਨੇ ਉਸ ਨੂੰ ਪੁੱਛਿਆ, "ਤੈਨੂੰ ਕੌਣ ਸਵੇਰੇ-ਸਵੇਰੇ ਮੇਰੇ ਕੋਲ ਭੇਜਦਾ ਹੈ?" ਨੌਕਰ ਨੇ ਜਵਾਬ ਦਿੱਤਾ, "ਮਹਾਰਾਜ ਮੈਨੂੰ ਘੜੀ ਸਾਜ਼ ਭੇਜਦਾ ਹੈ।" ਰਾਜਾ ਕਹਿੰਦਾ ਹੈ, "ਉਹ ਕਿਵੇਂ? ਕੀ ਘੜੀ ਸਾਜ਼ ਤੈਨੂੰ ਮੇਰੇ ਕੋਲ ਆਉਣ ਦਾ ਹੁਕਮ ਦਿੰਦਾ ਹੈ?" ਨੌਕਰ ਨੇ ਦੱਸਿਆ ਕਿ ਘੜੀ ਸਾਜ਼ ਇਹੋ ਜਿਹਾ ਹੁਕਮ ਨਹੀਂ ਦਿੰਦਾ। ਉਸ ਨੇ ਤਾਂ ਮੈਨੂੰ ਇੱਕ ਘੜੀ ਦਿੱਤੀ ਹੋਈ ਹੈ, ਜਿਹੜੀ ਮੈਨੂੰ ਹਰ ਰੋਜ਼ ਸਵੇਰੇ ਮੇਰੀ ਜ਼ਿੰਮੇਵਾਰੀ ਯਾਦ ਕਰਾਉਂਦੀ ਹੈ ਤੇ ਮੈਂ ਹਰ ਰੋਜ਼ ਘੜੀ ਦੇਖ ਕੇ ਮਹਾਰਾਜ ਨੂੰ ਜਗਾਉਣ ਲਈ ਆਉਂਦਾ ਹਾਂ। ਰਾਜੇ ਨੂੰ ਹੋਰ ਗੁੱਸਾ ਆ ਗਿਆ। ਉਸ ਨੇ ਘੜੀ ਸਾਜ਼ ਨੂੰ ਦਰਬਾਰ ਵਿੱਚੋਂ ਬਾਹਰ ਹੋਣ ਦਾ ਹੁਕਮ ਦੇ ਦਿੱਤਾ। ਘੜੀ ਸਾਜ਼ ਦਾ ਕੰਮ ਘੜੀਆਂ ਬਣਾਉਣਾ ਤੇ ਠੀਕ ਕਰਨਾ ਹੁੰਦਾ ਸੀ। ਘੜੀ ਸਮਾਂ ਦੱਸਦੀ ਹੈ, ਪਰ ਉਹ ਰਾਜੇ ਦਾ ਹੁਕਮ ਕਿਵੇਂ ਟਾਲ ਸਕਦਾ ਸੀ? "ਤੈਨੂੰ ਕਿਸੇ ਨੇ ਹੁਕਮ ਦਿੱਤਾ ਹੈ ਕਿ ਤੂੰ ਘੜੀ ਬਣਾਵੇਂ? ਮੇਰੇ ਰਾਜ ਵਿੱਚ ਕੋਈ ਇਹੋ ਜਿਹੀ ਘੜੀ ਨਹੀਂ ਹੋਵੇਗੀ ਜੋ ਮੈਨੂੰ ਜਗਾਉਣ ਦਾ ਕੰਮ ਕਰੇ।" ਰਾਜੇ ਨੇ ਗੁੱਸੇ ਵਿੱਚ ਕਿਹਾ, "ਮੈਂ ਇਸ ਦੇਸ਼ ਦਾ ਰਾਜਾ ਹਾਂ। ਜਦੋਂ ਦਿਲ ਕਰੇਗਾ ਉੱਠਾਂਗਾ ਤੇ ਜਦੋਂ ਦਿਲ ਕਰੇਗਾ ਸੌਵਾਂਗਾ।" ਉਸ ਨੇ ਘੜੀ ਸਾਜ਼ ਨੂੰ ਦੇਸ਼ ਛੱਡ ਕੇ ਕਿਤੇ ਹੋਰ ਜਾਣ ਦਾ ਹੁਕਮ ਦਿੱਤਾ। ਸਾਰੇ ਦਰਬਾਰ ਦੇ ਵਿੱਚ ਇੱਕ ਖਲਬਲੀ ਮੱਚ ਗਈ। ਰਾਜਾ ਤਾਂ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਰਾਜੇ ਨੂੰ ਕੌਣ ਸਮਝਾਵੇ? ਆਖਰ ਇਸ ਬਾਰੇ ਵਜ਼ੀਰ ਕੋਲ ਪਹੁੰਚ ਕੀਤੀ ਗਈ। ਵਜ਼ੀਰ ਨੂੰ ਇਸ ਗੱਲ ਵਿੱਚ ਪਰਜਾ ਦੀ ਮਦਦ ਲਈ ਕਿਹਾ ਗਿਆ। ਵਜ਼ੀਰ ਸਿਆਣਾ ਸੀ, ਸੋ ਉਸ ਨੇ ਕਿਹਾ, "ਕੱਲ੍ਹ ਤੋਂ ਮਹਿਲ ਦੇ ਦੁਆਲੇ ਬਾਗ ਦੇਣ ਵਾਲੇ ਕੁੱਕੜਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਉਹਨਾਂ ਨੂੰ ਮਹਿਲ ਦੇ ਬਾਗ ਵਿੱਚ ਛੱਡ ਦਿੱਤਾ ਜਾਵੇ।
ਅਗਲੇ ਦਿਨ ਇਸੇ ਤਰ੍ਹਾਂ ਕੀਤਾ ਗਿਆ। ਕੁੱਕੜਾਂ ਨੇ ਇਕੱਠਿਆਂ ਹੋ ਕੇ ਬਾਂਗਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮਹਿਲ ਦੇ ਬਾਗ ਵਿੱਚ ਰੌਲਾ ਪੈ ਗਿਆ। ਰੌਲੇ ਦੀ ਆਵਾਜ਼ ਸੁਣ ਕੇ ਰਾਜੇ ਦੀ ਅੱਖ ਖੁੱਲ੍ਹ ਗਈ। ਰਾਜੇ ਨੇ ਬਾਗ 'ਚੋਂ ਰੌਲਾ ਬੰਦ ਕਰਾਉਣ ਦਾ ਹੁਕਮ ਦਿੱਤਾ। ਨੌਕਰ ਨੇ ਦੱਸਿਆ ਕਿ ਕੁੱਕੜ ਬਾਂਗਾਂ ਦੇ ਹੋ ਰਹੇ ਹਨ, ਸਵੇਰ ਹੋ ਗਈ ਹੈ। ਰਾਜੇ ਨੂੰ ਨੌਕਰ ਦੀ ਗੱਲ ਦਾ ਯਕੀਨ ਨਾ ਆਇਆ। ਉਹ ਬਾਹਰ ਆਇਆ ਤੇ ਉਸਨੇ ਦੇਖਿਆ ਕਿ ਬਾਗ ਵਿੱਚ ਦਰੱਖਤਾਂ ਉੱਪਰ ਕੁੱਕੜ ਬਾਂਗਾਂ ਦੇ ਰਹੇ ਸਨ, ਪੰਛੀ ਬੋਲ ਰਹੇ ਸਨ, ਸੂਰਜ ਚੜ੍ਹਨ ਵਾਲਾ ਸੀ। ਰਾਜੇ ਨੂੰ ਸਾਰਾ ਕੁਝ ਬਹੁਤ ਚੰਗਾ-ਚੰਗਾ ਲੱਗਿਆ, ਪਰ ਰਾਜੇ ਨੂੰ ਇਸ ਗੱਲ ਦਾ ਗੁੱਸਾ ਸੀ ਕਿ ਉਸ ਦੀ ਨੀਂਦ ਖਰਾਬ ਕਰ ਦਿੱਤੀ ਸੀ। ਹੌਲੀ-ਹੌਲੀ ਉਸ ਨੂੰ ਪਤਾ ਲੱਗ ਗਿਆ ਕਿ ਇਹ ਕੰਮ ਵਜ਼ੀਰ ਦਾ ਸੀ। ਉਸ ਨੇ ਵਜ਼ੀਰ ਨੂੰ ਸਜ਼ਾ ਦੇਣ ਦਾ ਫੈਸਲਾ ਸੁਣਾ ਦਿੱਤਾ। ਵਜ਼ੀਰ ਸਿਰ ਝੁਕਾ ਕੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸ ਨੇ ਕਿਹਾ ਕਿ ਕੁੱਕੜਾਂ ਵਾਲਾ ਸੁਭਾਅ ਮੇਰਾ ਨਹੀਂ ਸੀ। ਅੱਛਾ, ਤਾਂ ਫਿਰ ਇਹ ਕਿਸ ਨੇ ਕਿਹਾ ਸੀ ਕਿ ਕੁੱਕੜ ਇਕੱਠੇ ਕੀਤੇ ਜਾਣ? ਮੈਂ ਕਿਹਾ ਸੀ, ਅੱਬਾ ਹਜ਼ੂਰ। ਰਾਜੇ ਨੇ ਉੱਧਰ ਦੇਖਿਆ, ਉਸ ਦੀ ਆਪਣੀ ਧੀ ਰਾਜਕੁਮਾਰੀ ਸਿਰ ਝੁਕਾਈ ਖੜ੍ਹੀ ਸੀ। ਇਹ ਸਲਾਹ ਮੈਂ ਹੀ ਦਿੱਤੀ ਸੀ ਤੇ ਮੇਰੇ ਕਹਿਣ ਉੱਪਰ ਹੀ ਇੰਨੇ ਸਾਰੇ ਕੁੱਕੜ ਇਕੱਠੇ ਕੀਤੇ ਗਏ। ਜੋ ਸਜ਼ਾ ਦੇਣੀ ਹੈ, ਮੈਨੂੰ ਹੀ ਦਿਓ। ਇਹ ਸੁਣਦਿਆਂ ਹੀ ਰਾਜੇ ਦਾ ਗੁੱਸਾ ਠੰਡਾ ਪੈ ਗਿਆ। ਉਹ ਹੱਸ ਪਿਆ ਤੇ ਉਸਨੇ ਸਾਰਿਆਂ ਨੂੰ ਮੁਆਫ਼ ਕਰ ਦਿੱਤਾ।